Guru Ramdas Maharaj ji ਫਰਮਾਨ ਕਰਦੇ ਆ ਕਿ ਜਦੋਂ ਸਤਿਗੁਰੂ ਜੀ ਸਾਡੇ ਉੱਪਰ ਹੱਥ ਰੱਖਦੇ ਆ, ਜਦੋਂ ਅਸੀਂ ਗੁਰੂ ਜੀ ਨੂੰ, ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋਣ ਜਾਂਦੇ ਆ, ਮੱਥਾ ਟੇਕਦੇ ਆ, ਤਾਂ ਸਤਿਗੁਰੂ ਸਾਡੇ ਉੱਪਰ ਹੱਥ ਰੱਖਦੇ ਹਨ। ਸਾਨੂੰ ਮਹਿਸੂਸ ਕਿਵੇਂ ਹੋਵੇ, ਸਾਨੂੰ ਪਤਾ ਕਿਵੇਂ ਲੱਗੇ? ਜਦੋਂ ਅਸੀਂ ਮੱਥਾ ਟੇਕਦੇ ਹਾਂ ਤਾਂ ਗੁਰੂ ਜੀ ਸਾਡੇ ਮੱਥੇ ਦੇ ਉੱਪਰ, ਸਾਡੇ ਸਿਰ ਦੇ ਉੱਪਰ ਹੱਥ ਰੱਖਦੇ ਆ। ਗੁਰੂ ਸਾਹਿਬ ਜੀ ਦੱਸਦੇ ਆ ਕਿ ਕਿਵੇਂ ਹੱਥ ਰੱਖ ਰੱਖਦੇ ਆ। ਸਤਿਗੁਰੂ ਸੱਚੇ ਪਾਤਸ਼ਾਹ, ਮੇਰਾ ਹੀਰਾ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰਾ ਮਾਥਾ। ਜਦੋਂ ਮੈਂ ਗੁਰੂ ਜੀ ਨੂੰ ਜਾ ਕੇ ਮੱਥਾ ਟੇਕਿਆ, ਮੈਂ ਗੁਰੂ ਦੀ ਸ਼ਰਨ ਵਿੱਚ ਬੈਠਿਆ, ਤਾਂ ਸਤਿਗੁਰੂ ਜੀ ਨੇ ਮੇਰੇ ਸਿਰ ਉੱਤੇ ਆਪਣਾ ਹੱਥ ਰੱਖਿਆ। ਹੁਣ ਕਿਹੜਾ ਹੱਥ ਰੱਖਿਆ? ਤਾਂ ਮੇਰੇ ਹਿਰਦੇ ਵਿੱਚ ਪਰਮਾਤਮਾ ਦਾ ਰਤਨ ਵਰਗਾ ਕੀਮਤੀ ਨਾਮ ਵਸ ਗਿਆ। ਭਾਵ ਗੁਰੂ ਜੀ ਨੇ ਗਿਆਨ ਰੂਪੀ ਹੱਥ ਰੱਖਿਆ। ਜਦੋਂ ਉਪਦੇਸ਼ ਰੂਪੀ ਹੱਥ ਰੱਖਿਆ, ਜਦੋਂ ਗਿਆਨ ਰੂਪੀ ਹੱਥ ਹੀ ਸੀ, ਭੂਮੀਏ ਚੋਰ ਵਰਗਿਆਂ ਤੇ ਰੱਖਿਆ, ਸੱਜਣ ਠੱਗ ਵਰਗਿਆਂ ਤੇ ਰੱਖਿਆ। ਕਿਹੋ ਜਿਹਾ ਜੀਵਨ ਸੀ? ਹਨੇਰੇ ਹੀ ਹਨੇਰਾ ਸੀ ਜੀਵਨ ਵਿੱਚ, ਕੁਛ ਪਤਾ ਨਹੀਂ ਸੀ ਕਿ ਕਾਹਦੇ ਲਈ ਆਏ ਆ, ਕਰ ਕੀ ਰਹੇ ਆ। ਹਨੇਰੇ ਵਿੱਚ ਹੀ ਬੰਦਾ ਧੋਖਾ ਕਰ ਰਿਹਾ ਹੈ, ਹਨੇਰੇ ਵਿੱਚ ਹੀ ਆ ਠੱਗੀਆਂ ਮਾਰ ਰਿਹਾ। ਇੱਕ ਹਨੇਰਾ ਹੀ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਸ ਵਿੱਚ ਹੋਇਆ ਪਿਆ ਹੈ। ਉਹ ਹਨੇਰਾ ਹੈ, ਅੰਦਰ ਕੂੜ ਦੀ ਕੰਧ ਹੈ ਜਿਹੜੀ ਮਿਲਣ ਨਹੀਂ ਦਿੰਦੀ। ਕਿਵੇਂ ਮਿਲਿਆ ਜਾਏ? ਕੂੜ ਦੀ ਕੰਧ ਕਿਵੇਂ ਟੁੱਟੇ? ਪੜ੍ਹਦੇ ਆ ਨਾ, ਕਿਵ ਸਚਿਆਰਾ ਹੋਈਐ ਕਿਵ ਕੂੜਾ ਟੁੱਟੈ ਪਾਲ। ਜਿਹੜੀ ਅੰਦਰ ਕੂੜ ਦੀ ਕੰਧ ਹੈ, ਈਰਖਾ ਦੀ ਕੰਧ ਹੈ, ਜਿਹੜੀ ਨਿੰਦਿਆ ਦੀ ਕੰਧ ਹੈ, ਉਹ ਟੁੱਟੇ ਕਿਵੇਂ? ਕਿਵ ਕੂੜਾ ਟੁੱਟੈ ਪਾਲ, ਪਾਲ ਕੰਧ।
ਕਿਵ ਸਚਿਆਰਾ ਹੋਈਐ ਕਿਵ ਕੂੜਾ ਟੁੱਟੈ ਪਾਲ। ਕਿਵੇਂ ਟੁੱਟੂਗੀ? ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਉਹਦੀ ਰਜ਼ਾ ਵਿੱਚ ਤੁਰ ਕੇ ਤੇ ਗਿਆਨ ਦਾ ਉਪਦੇਸ਼। ਜਦੋਂ ਗੁਰੂ ਜੀ ਨੇ ਇਹ ਬਖਸ਼ਿਸ਼ ਕੀਤੀ, ਇਹ ਰਹਿਮਤ ਕੀਤੀ, ਗਿਆਨ ਰੂਪੀ ਹੱਥ ਰੱਖਿਆ। ਹੁਣ ਸੱਜਣ ਠੱਗ ਦੇ ਹਾਲਤ ਕੀ ਸੀ? ਕੋਈ ਵੀ ਜਾਂਦਾ ਉਹੇ ਜਿਹੇ ਹਿਸਾਬ ਨਾਲ ਹੀ ਲੁੱਟ ਲੈਂਦਾ। ਧਾਰਮਿਕ ਬੰਦਾ ਜਾਂਦਾ, ਧਾਰਮਿਕ ਬਣ ਕੇ ਲੁੱਟ ਲੈਂਦਾ। ਕੋਈ ਹਿੰਦੂ ਜਾਂਦਾ, ਮੁਸਲਮਾਨ ਜਾਂਦਾ, ਬਸ ਜਿਹੋ ਜਿਹਾ ਕੋਈ ਹੁੰਦਾ ਉਹੋ ਜਿਹੇ ਹਿਸਾਬ ਨਾਲ ਉਹਨੂੰ ਲੁੱਟ ਲੈਂਦਾ ਸੀ। ਤੇ ਜਦੋਂ ਪਤਾ ਲੱਗਿਆ ਫਿਰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਵੀ ਧੋਖਾ ਦੇਣਾ ਚਾਹੁੰਦਾ ਸੀ, ਪਰ ਰੱਬ ਨੂੰ, ਪਰਮਾਤਮਾ ਨੂੰ, ਜੋ ਦੁਨੀਆ ਨੂੰ ਸਿੱਧੇ ਰਾਹ ਪਾਉਣ ਆਏ ਆ, ਉਹਨਾਂ ਨੂੰ ਕੌਣ ਕੌਣ ਧੋਖਾ ਦੇ ਸਕਦਾ? ਪਾਣੀ ਲੈ ਕੇ ਆਏ, ਪਾਣੀ ਨਾ ਛਕਿਆ। ਪ੍ਰਸ਼ਾਦਾ ਲੈ ਕੇ ਆਏ, ਪ੍ਰਸ਼ਾਦਾ ਨਾ ਛਕਿਆ। ਮਰਦਾਨਾ ਜੀ ਕਹਿੰਦੇ ਮਹਾਰਾਜ ਛਕ ਕਿਉਂ ਨਹੀਂ ਰਹੇ, ਭੁੱਖ ਬਹੁਤ ਲੱਗੀ ਹੈ। ਕਹਿੰਦੇ ਨਹੀਂ ਮਰਦਾਨਿਆ, ਤੇਰੀ ਭੁੱਖ ਵਿੱਚ ਵੀ ਅਸਲ 'ਚ ਕਿਸੇ ਦਾ ਭਲਾ ਛੁਪਿਆ ਹੁੰਦਾ ਹੈ, ਇਹ ਨਾ ਹੀ ਛਕਾਂਗੇ ਤਾਂ ਚੰਗਾ ਹੈ। ਮਹਾਰਾਜ ਕਿਉਂ ਨਹੀਂ ਛਕਦੇ? ਚੱਲ ਪਾਣੀ ਮੋੜਤਾ, ਦੁੱਧ ਮੋੜਤਾ, ਪ੍ਰਸ਼ਾਦਾ ਛਕ ਲਓ। ਨਹੀਂ ਮਰਦਾਨਿਆ, ਜ਼ਹਿਰ ਪਾਈ ਹੋਈ ਹੈ ਜਿਹੜੀ ਵੀ ਚੀਜ਼ ਲੈ ਕੇ ਆਉਂਦੇ ਹੈ ਇਹਨਾਂ, ਇਹਦਾ ਅੰਦਰ ਸਾਫ਼ ਨਹੀਂ ਹੈ, ਇਹਦਾ ਨਾਂ ਸੱਜਣ ਹੈ, ਇਹ ਕੰਮ ਸੱਜਣਾ ਵਾਲੇ ਨਹੀਂ ਕਰ ਰਿਹਾ। ਹੁਣ ਆਏ ਤਾਂ ਹਾਂ ਹੀ ਹੈ, ਇਹਨੂੰ ਅਸਲੀ ਸੱਜਣ ਬਣਾ ਕੇ ਜਾਵਾਂਗੇ। ਆਖੋ ਸਤਨਾਮ। ਇਹਨੂੰ ਅਸਲੀ ਸੱਜਣ ਬਣਾ ਕੇ ਜਾਵਾਂਗੇ ਹੁਣ। ਫਿਰ ਘੇਰ ਵੀ ਲਿਆ ਸੀ ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਤੇ ਮਰਦਾਨਾ ਜੀ ਨੂੰ। ਮਰਦਾਨਾ ਜੀ ਕਹਿੰਦੇ ਚੱਲੀਏ ਮਹਾਰਾਜ, ਕਾਹਨੂੰ ਐਵੇਂ ਇਹਨਾਂ ਨਾਲ ਆਪਾਂ ਪੰਗਾ ਲੈਣਾ ਹੈ। ਮਹਾਰਾਜ ਕਹਿੰਦੇ ਨਹੀਂ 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 ਮਰਦਾਨਿਆ, ਵੱਡਾ ਹੌਸਲਾ ਚਾਹੀਦਾ, ਧਾਰਨਾ ਏ। ਪੱਥਰ ਖਾ ਖਾ ਕੇ, ਗਾਲਾਂ ਲੈ ਲੈ ਕੇ ਆਪਾਂ ਫੇਰ ਵੀ ਦੁਨੀਆ ਨੂੰ ਤਾਰਨਾ ਏ। ਕਿਹੜੀ ਗੱਲ ਹੈ? ਦੁਨੀਆ ਮਾੜਾ ਚੰਗਾ ਕਹਿੰਦੀ ਹੁੰਦੀ ਹੈ, ਆਪਣਾ ਰਾਹ ਨਾ ਛੱਡੋ, ਆਪਣੇ ਰਸਤੇ ਹੌਲੀ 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 ਤੁਰੇ ਚੱਲੋ ਬਸ।
ਪੁੱਛਿਆ ਜਦੋਂ ਘੇਰ ਲਿਆ ਮਹਾਰਾਜ ਕਹਿੰਦੇ, ਉਹ ਸੱਜਣਾ ਕਾਹਦੇ ਲਈ ਕਰਦਾ ਤੂੰ ਇਹੋ ਜਿਹੇ ਕੰਮ, ਠੱਗੀਆਂ ਚੋਰੀਆਂ? ਹੁਣ ਹੁਣ ਗੁਰੂ ਜੀ ਗਿਆਨ ਰੂਪੀ ਹੱਥ ਰੱਖਣ ਲੱਗੇ ਆ, ਰਤਨ ਵਰਗਾ ਕੀਮਤੀ ਨਾਮ ਦੇਣ ਲੱਗੇ ਆ ਹੁਣ ਸੱਜਣ ਠੱਗ ਨੂੰ। ਬੜੇ ਪਿਆਰ ਨਾਲ ਪੁੱਛਿਆ, ਸੱਜਣਾ ਵੀ ਕਾਹਦੇ ਲਈ ਕਰਦਾ ਆ ਕੰਮ? ਤੈਨੂੰ ਐਂ ਵੀ ਬੱਚੇ ਨਹੀਂ ਪਾਲੇ ਜਾਣੇ? ਤੂੰ ਡੋਲਦਾ ਕਿਉਂ ਆ? ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਕਾਹਦੇ ਲਈ ਡੋਲਦਾ ਤੂੰ? ਕਾਹਦੇ ਲਈ ਡੋਲਿਆ ਫਿਰਦਾ ਹੈ? ਕੀਮਤੀ ਜਾਨਾਂ ਦੇਖ, ਕੋਈ ਬੱਚਿਆਂ ਵਾਲਾ ਆਉਂਦਾ ਤੇਰੇ ਕੋਲੇ, ਕੋਈ ਪਰਿਵਾਰ ਵਾਲਾ ਆਉਂਦਾ ਹੈ, ਤੂੰ ਮਾਰ ਕੇ ਖਪਾ ਦਿੰਦਾ ਉਹਨੂੰ, ਤੈਨੂੰ ਤਰਸ ਨਹੀਂ ਆਉਂਦਾ, ਤੈਨੂੰ ਦਇਆ ਨਹੀਂ ਆਉਂਦੀ ਵੀ ਕਿਵੇਂ ਕਿਸੇ ਦਾ ਘਰ ਉਜੜਦਾ ਉਹ ਤੈਨੂੰ ਪਤਾ ਹੀ ਨਹੀਂ ਲੱਗਦਾ। ਐਂ ਜਗਾਉਂਦੀ ਹੈ ਬਾਣੀ ਮਨ ਨੂੰ, ਤੈਨੂੰ ਪਤਾ ਹੀ ਨਹੀਂ ਲੱਗਦਾ ਇਹ ਤੂੰ ਕੀ ਕਰੀ ਜਾਂਦਾ। ਚਾ ਪੁੱਛ ਕੇ ਆ ਸਾਥ ਦੇਣਗੇ ਜਿਨ੍ਹਾਂ ਦੀ ਖਾਤਰ ਕਰਦਾ। ਬਹੁ ਪਰਪੰਚ ਕਰ ਪਰਤਨ ਲਾਵੈ, ਸੁਤਦਾਰਾ ਪਿਆਨ ਲਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਉਹ ਲੇਖਾ ਤੇਰੀ ਜਿੰਦ ਤੋਂ ਲਿਆ ਜਾਣਾ। ਜਦੋਂ ਪੁੱਛਿਆ ਨਾ ਸੱਜਣ ਠੱਗ ਨੇ, ਕਹਿੰਦੇ ਜਾ ਕੇ ਬੱਚਿਆਂ ਨੂੰ ਵੀ ਮੇਰਾ ਸਾਥ ਦਿਓਗੇ? ਉਹ ਕਹਿੰਦੇ ਨਾ ਅੱਜ ਤੇ ਕਿਸੇ ਨੇ ਦਿੱਤਾ ਨਾ ਸਾਥ ਦੇਣਾ ਹੈ, ਸੱਜਣਾ ਇਹ ਤਾਂ ਤੇਰੀ ਮਰਜ਼ੀ ਹੈ, ਸਾਨੂੰ ਪਾਲਣਾ ਭਾਵੇਂ ਚੋਰੀ ਕਰਕੇ ਪਾਲ, ਭਾਵੇਂ ਠੱਗੀ ਕਰਕੇ, ਭਾਵੇਂ ਸੱਚ ਦੀ ਕਮਾਈ ਕਰਕੇ ਪਾਲ, ਇਹ ਤਾਂ ਤੇਰੀ ਡਿਊਟੀ ਹੈ। ਪਤਾ ਲੱਗ ਗਿਆ। ਸੁਣਿਆ ਨਾ ਉਪਦੇਸ਼ ਜਦੋਂ ਹੌਲਾ ਪੈ ਗਿਆ। ਨਾਲਦਿਆਂ ਨੂੰ ਕਹਿੰਦਾ ਹਥਿਆਰ ਰੱਖ ਦਿਓ ਥੱਲੇ, ਕੋਈ ਗੱਲ ਨਹੀਂ। ਮਹਾਰਾਜ ਹਨੇਰੇ ਵਿੱਚ ਜ਼ਿੰਦਗੀ ਜਿਉਂ ਰਿਹਾ ਸੀ, ਨਾ ਸੱਜਣ ਰੱਖਿਆ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ ਉਹ ਸੱਜਣ ਵਾਲੇ ਕੰਮ ਕਰ, ਨਾ ਮਿੱਤਰ ਰੱਖਦਾ ਤੇ ਕਰਦਾ ਧੋਖੇ ਆ, ਇਹ ਕੀ ਕਰਦਾ ਹੈ? ਸੱਜਣ ਬਣ ਕੇ ਧੋਖਾ ਨਹੀਂ ਕਰੀਦਾ ਹੁੰਦਾ। ਐ ਸਮਝਾਉਂਦੇ ਸੀ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ।
ਫਿਰ ਕਹਿੰਦੇ ਸੱਜਣ ਦੇ ਐਸਾ ਨਾਮ ਵਸਿਆ ਤੇ ਅਸਲੀ ਸੱਜਣ ਬਣਾ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਵਨ ਬਦਲ ਦਿੰਦੇ ਸੀ। ਜਦੋਂ ਗਿਆਨ ਰੂਪੀ ਹੱਥ ਰੱਖਦੇ ਆ, ਜਦੋਂ ਅਸੀਂ ਮੱਥਾ ਟੇਕਦੇ ਆ ਗੁਰੂ ਦੇ ਚਰਨਾਂ 'ਚ, ਜਨਮ ਜਨਮ ਕੇ ਕਿਲਵਿਖ ਦੁੱਖ ਉਤਰੇ ਗੁਰ ਨਾਮ ਦੀਓ ਰਿਣ ਲਾਥਾ। ਜਿਸ ਵੀ ਮਨੁੱਖ ਨੂੰ ਗੁਰੂ ਨੇ ਪਰਮਾਤਮਾ ਦਾ ਨਾਮ ਦਿੱਤਾ ਹੈ, ਉਹਦੇ ਅਨੇਕਾਂ ਜਨਮਾਂ ਦੇ ਪਾਪ ਦੁੱਖ ਦੂਰ ਹੋ ਗਏ ਹਨ। ਪਰ ਹੱਥ ਰੱਖਣ ਦਾ ਟਾਈਮ ਦਈਏ ਥੋੜਾ ਜਿਹਾ ਗੁਰੂ ਵਾਸਤੇ ਸਮਾਂ। ਫਾਰਮੈਲਿਟੀ ਹੁੰਦੀ ਆ ਨਾ, ਇੱਕ ਹੁੰਦਾ ਮਨ ਨਾਲ ਮੱਥਾ ਟੇਕਣਾ। ਹੁਣ ਬਜ਼ੁਰਗਾਂ ਨੂੰ ਕਈ ਤਾਂ ਪੂਰੇ ਸਤਿਕਾਰ ਨਾਲ ਮੱਥਾ ਟੇਕ ਟੇਕਦੇ ਆ, ਲੱਗ ਵੀ ਜਾਂਦਾ ਇੱਕ ਅੱਧਾ ਮਿੰਟ। ਕਈ ਉਦਾਂ ਹੀ ਹੁਣ ਨੀਵੀਂ ਜੀ ਪਾ ਕੇ ਚਲਿਆ ਗਿਆ, ਹੱਥ ਤਾਂ ਰੱਖਣ ਹੀ ਨਹੀਂ ਦਿੱਤਾ ਮੋਢੇ ਤੇ। ਗੁਰੂ ਘਰ ਆਇਆ, ਫਟਾਫਟ ਗੋਲਕ ਨਾਲ ਮੱਥਾ ਲਾਇਆ ਤੇ ਜਰਕ ਦੇਣੇ ਮੁੜ ਗਿਆ। ਗਿਆਨ ਰੂਪੀ ਹੱਥ ਤਾਂ ਰੱਖ ਰੱਖੇ ਹੀ ਨਹੀਂ ਗਿਆ, ਲਿਆ ਤਾਂ ਹੈ ਹੀ ਨਹੀਂ ਕੁਛ। ਜਨਮ ਜਨਮ ਕੇ ਕਿਲਵਿਖ ਦੁਖ ਉਤਰੇ ਗੁਰੂ ਨਾਮ ਦੀਓ ਰਿਣ ਲਾਥਾ। ਜਿਸ ਵੀ ਮਨੁੱਖ ਨੂੰ ਗੁਰੂ ਨੇ ਪਰਮਾਤਮਾ ਦਾ ਨਾਮ ਦਿੱਤਾ, ਉਹਦੇ ਅਨੇਕਾਂ ਜਨਮਾਂ ਦੇ ਪਾਪ ਦੁੱਖ ਦੂਰ ਹੋ ਗਏ, ਉਹਦੇ ਸਿਰੋਂ ਪਾਪਾਂ ਦਾ ਕਰਜ਼ਾ ਲਹਿ ਗਿਆ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ, ਸਦਾ ਪਰਮਾਤਮਾ ਦਾ ਨਾਮ ਸਿਮਰਿਆ ਕਰ। ਪਰਮਾਤਮਾ ਸਾਰੇ ਪਦਾਰਥ ਦੇਣ ਵਾਲਾ ਹੈ, ਹੋਰ ਕੋਈ ਨਹੀਂ ਦੇ ਸਕਦਾ। ਸਭ ਦਾਤਾਂ ਪਰਮਾਤਮਾ ਦੀਆਂ ਨੇ। ਜਦੋਂ ਇਦਾਂ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਸੀ ਨਾ, ਫਿਰ ਤੇ ਜੀਵਨ ਬਦਲ ਜਾਂਦਾ ਸੀ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ। ਗੁਰੂ ਦੀ ਸ਼ਰਨ ਪਿਆਰ ਹੈ, ਪੂਰੇ ਗੁਰੂ ਨੇ ਹੀ ਪ੍ਰਮਾਤਮਾ ਦਾ ਨਾਮ ਹਿਰਦੇ ਵਿੱਚ ਪੱਕਾ ਕੀਤਾ ਹੈ ਤੇ ਨਾਮ ਤੋਂ ਬਿਨਾ ਮਨੁੱਖਾ ਜ਼ਿੰਦਗੀ ਬੇਅਰਥ ਚਲੀ ਜਾਂਦੀ ਹੈ। ਨਾਮ ਤੋਂ ਬਿਨਾ ਬੇਅਰਥ ਹੈ। ਨਾਮ ਜਪ ਕੇ, ਵਾਹਿਗੁਰੂ ਜੀ ਦਾ ਸਿਮਰਨ ਕਰਕੇ ਇਹਨੂੰ ਲੇਖੇ ਵਿੱਚ ਲਾ। ਬੜਾ ਟਾਈਮ ਹੋ ਗਿਆ ਵਿਛੜਿਆਂ ਨੂੰ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ ਕਹੈ ਰਵਿਦਾਸ, ਆਸ ਲਗ ਜੀਵੋ ਚਿਰ ਪਇਓ ਦਰਸ਼ਨ ਦੇਖੇ। ਏਦਾਂ ਅਰਦਾਸ ਕਰਿਆ ਕਰ।
ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਮਹਾਰਾਜ ਕਹਿੰਦੇ ਜਿਹੜੇ ਮਨੁੱਖ ਆਪਣੇ ਮਨ ਦੇ ਪਿੱਛੇ ਤੁਰਦੇ ਹਨ ਭਾਈ, ਉਹ ਗੁਰੂ ਦੀ ਸ਼ਰਨ ਤੋਂ ਬਿਨਾਂ ਆਪਾਂ ਮੂਰਖਤਾ ਵਿੱਚ ਫਿਰਦੇ ਹਾਂ। ਉਹ ਸਦਾ ਮਾਇਆ ਦੇ ਮੋਹ ਵਿੱਚ ਫਸੇ ਰਹਿੰਦੇ ਹਨ। ਤਿਨ ਸਾਧੂ ਚਰਨ ਨਾ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ। ਉਹਨਾਂ ਨੇ ਕਦੇ ਵੀ ਗੁਰੂ ਦਾ ਆਸਰਾ ਨਹੀਂ ਲਿਆ, ਉਹਨਾਂ ਦਾ ਸਾਰਾ ਜੀਵਨ ਵਿਅਰਥ ਚਲਿਆ ਜਾਂਦਾ ਹੈ। ਤਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਮਹਾਰਾਜ ਕਹਿੰਦੇ ਜਿਹੜੇ ਮਨੁੱਖ ਗੁਰੂ ਦੇ ਚਰਨਾਂ ਦੀ ਓਟ ਲੈ ਲੈਂਦੇ ਹਨ ਭਾਈ, ਉਹ ਮਾਲਕ ਵਾਲੇ ਬਣ ਜਾਂਦੇ ਹਨ। ਤੇ ਜਿਨ੍ਹਾਂ ਦਾ ਮਾਲਕ ਹੁੰਦਾ ਉਹਨਾਂ ਦੀ ਕਦਰ ਹੁੰਦੀ ਹੈ, ਜਿਨ੍ਹਾਂ ਦਾ ਕੋਈ ਹੈ ਹੀ ਨਹੀਂ ਉਹਦੀ ਕਾਹਦੀ ਕਦਰ ਹੈ? ਉਹਦੀ ਕੋਈ ਕਦਰ ਨਹੀਂ। ਕੋਈ ਕੂਕਰ ਵੀ ਕੁੱਤਾ ਵੀ ਫਿਰਦਾ ਹੋਵੇ ਨਾ, ਪਟਾ ਪਾਇਆ ਹੋਇਆ ਕਹਿੰਦਾ ਉਹ ਕਿਸੇ ਦਾ ਰੱਖਿਆ ਹੋਇਆ, ਇਹਨੂੰ ਨਾ ਕੁਛ ਕਹੀਂ। ਇਸੇ ਤਰ੍ਹਾਂ ਜਦੋਂ ਗੁਰੂ ਵਾਲੇ ਬਣ ਜਾਂਗੇ ਤਾਂ ਗੁਰੂ ਦੇ ਹੋ ਜਾਂਗੇ, ਤੇ ਫਿਰ ਗੁਰੂ ਰੱਖਿਆ ਕਰਦਾ ਹੈ। ਫਿਰ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਨਾਨਕ ਦਾਸ ਈਹਾ ਸੁਖ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਤੇ ਫਿਰ ਮਹਾਰਾਜ ਕਹਿੰਦੇ ਮੋਕੋ ਦੀਜੈ ਦਾਸ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਾਥ। ਉਹ ਜਗਤ ਦਾ ਨਾਥ ਹੈ ਪਰਮਾਤਮਾ, ਮੇਰੇ ਉੱਤੇ ਮਿਹਰ ਕਰ, ਮੈਨੂੰ ਆਪਣੇ ਦਾਸਾਂ ਦੇ ਦਾਸਾਂ ਦਾ ਦਾਸ ਬਣਾ ਲੈ। ਕਿਉਂਕਿ ਸਤਿਗੁਰੂ ਜੀ ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਅਸੀਂ ਇਹ ਜਿਹੜਾ ਸੰਸਾਰ ਹੈ ਮਾਇਆ ਦਾ, ਮਾਇਆ ਰੂਪੀ ਸੰਸਾਰ ਹੈ, ਇਹ ਇੱਕ ਹਨੇਰਾ, ਇਹਦੇ ਵਿੱਚ ਅੰਨੇ ਹੋ ਰਹੇ ਹਾਂ ਤੇ ਪਰਮਾਤਮਾ ਦਾ ਰਸਤਾ ਸਾਨੂੰ ਦਿਸਦਾ ਨਹੀਂ। ਅਸੀਂ ਆਤਮਿਕ ਜੀਵਨ ਦੀ ਸੂਝ ਤੋਂ ਸੱਖਣੇ ਆ, ਸਾਨੂੰ ਸਹੀ ਜੀਵਨ ਜੋਤ ਦੀ ਸੂਝ ਨਹੀਂ। ਤਾਂ ਕਰਕੇ ਅਸੀਂ ਤੇਰੇ ਦੱਸੇ ਹੋਏ ਜੀਵਨ ਰਾਹ ਉੱਤੇ ਤੁਰ ਨਹੀਂ ਸਕਦੇ। ਹਮ ਅੰਧਲੇ ਕਉ ਗੁਰ ਅੰਚਲ ਦੀਜੈ, ਜਨ ਨਾਨਕ ਚਲਹਿ ਮਿਲੰਥਾ। ਸਤਿਗੁਰੂ ਜੀ ਕਹਿੰਦੇ ਸਾਨੂੰ ਅੰਨਿਆਂ ਨੂੰ ਆਪਣਾ ਪੱਲਾ ਫੜਾਓ ਸਤਿਗੁਰੂ ਜੀ, ਤਾਂ ਕਿ ਤੇਰੇ ਪੱਲੇ ਲੱਗ ਕੇ ਅਸੀਂ ਤੇਰੇ ਦੱਸੇ ਹੋਏ ਰਸਤੇ ਤੇ ਤੁਰ ਸਕੀਏ। ਹਮ ਅੰਧਲੇ ਕਉ ਗੁਰ ਆਂਚਲ ਦੀਜੈ, ਜਨ ਨਾਨਕ ਚਲਹਿ ਮਿਲੰਥਾ। ਸਾਨੂੰ ਕੁਛ ਨਹੀਂ ਦਿਸਦਾ ਮਹਾਰਾਜ, ਅਸੀਂ ਤਾਂ ਤੇਰੇ ਦਰ ਤੇ ਅਰਦਾਸ ਕਰਦੇ ਆਂ ਕਿ ਸਾਡਾ ਅੰਧਿਆਂ ਦਾ ਪੱਲਾ ਫੜ, ਤਾਂ ਕਿ ਤੇਰੇ ਪੱਲੇ ਲੱਗ ਕੇ ਅਸੀਂ ਤੇਰੇ ਦੱਸੇ ਹੋਏ ਰਸਤੇ ਤੇ ਤੁਰ ਸਕੀਏ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।